ਕਲਾਲ ਮਾਜਰੇ ਨੂੰ ਕਿਰਪਾਲੇ ਵੱਲ ਨੂੰ ਜਾ ਰਹੇ ਸੀਗੇ ਪਿੰਡ ਮਹਿਲ ਕਲਾਂ ਤੋਂ ਬੱਚੇ ਤਾਰ ਕੇ, ਤੇ ਰਸਤੇ 'ਚ ਸਾਹਮਣੇ ਤੋਂ ਸਿੰਗਲ ਸੜਕ ਤੇ ਉੱਪਰੋਂ ਗੱਡੀ ਆ ਰਹੀ ਸਪੀਡ ਤੇ, ਤੇ ਉਹਨੂੰ ਸਾਈਡ ਦੇਣ ਲੱਗਿਆ, ਗੱਡੀ ਸਾਈਡ ਤੇ ਕਰ ਲਈ ਹੈ, ਤੇ ਉਦੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
55 ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਤਾਰਤੇ ਸੀਗੇ, ਬਾਕੀ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ 20 ਕੁ ਬੱਚੇ ਸੀਗੇ ਬਸ ਟੋਟਲ।
ਠੀਕ ਹੈ। ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ।
ਠੀਕ ਹੈ। ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ।
ਮੇਰਾ ਨਾਮ ਤਾਂ ਸਾਹਿਬ ਸਿੰਘ ਆ ਸੀ।
ਮੌਕੇ ਸੀਗੇ ਕੋਈ ਆਪਣੇ ਕੋਈ ਮੌਕੇ? ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਜੀ।
ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਮੈਂ ਗਿਆ ਸੀਗਾ ਪਿੰਡ, ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ। ਹਾਂ ਹਾਂ।
ਉਹ ਅਸੀਂ ਬਸ ਉੱਥੇ ਉੱਥੇ ਬੜਵਾਹੇ ਤੁਰ ਪਏ ਤੇ
ਹਾਂ ਹਾਂ।
ਮੋਟਰਸਾਈਕਲ ਤੇ।
ਹਾਂ ਹਾਂ।
ਜਦੋਂ ਆ ਕੇ ਦੇਖਿਆ ਮੇਰੇ ਉਹਨਾਂ ਨੇ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ। ਬੱਸ ਦੇ ਥੱਲੇ ਆਇਆ ਸੀ?
ਹਾਂ ਹਾਂ, ਮੇਰੇ ਆਉਂਦਾ ਤਾਂ ਹੈ ਨਹੀਂ ਸੀ, ਪੂਰਾ ਆਇਆ ਹੋਇਆ।
ਠੀਕ ਹੈ।
ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚੱਲੋ ਆਏ।
ਹਾਂ।
ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਫਾਇਦਾ।
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਿਹਾ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਿਆ ਹੋਇਆ ਸੀਗਾ, ਕਾਫੀ ਟਾਈਮ ਦਾ।
ਕਾਫੀ ਟਾਈਮ ਤੋਂ ਲੱਗਿਆ ਹੋਇਆ ਸੀ।
ਹਾਂਜੀ ਮੈਡਮ, ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ ਬੱਚੇ ਜਾਂ ਕੀ ਕੰਡੀਸ਼ਨ ਹੈਗੀ?
ਹਾਂਜੀ। ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਡੈਥ ਹੋ ਚੁੱਕੀ ਸੀ।
ਹਾਂਜੀ। ਠੀਕ ਹੈ।
ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ।
ਹਾਂਜੀ।
ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ?
ਨਹੀਂ, ਬੱਚਾ ਕੋਈ ਨਹੀਂ ਹੈ ਸਰ।
ਠੀਕ ਹੈ ਜੀ।
ਨਾਂ ਕੀ ਹੈ ਜੀ ਮੈਡਮ?
ਨੋ।
ਅੰਮ੍ਰਿਤਪਾਲ ਸਿੰਘ ਹੈ ਬੱਚੇ ਦਾ ਨਾਮ, ਉਹਦਾ ਕੰਡਕਟਰ ਦਾ ਨਾਮ, ਤੇ ਰਹਿਣ ਵਾਲਾ ਉਹ ਕਲਾਲ ਮਾਜਰੇ ਦਾ ਸੀਗਾ।
ਅੰਮ੍ਰਿਤਪਾਲ ਸਿੰਘ।
ਠੀਕ ਹੈ ਜੀ।
ਠੀਕ ਹੈ, ਤੇ ਜਦੋਂ ਸਾਡੇ ਕੋਲ ਆਇਆ ਆਲਮੋਸਟ 15-20 ਮਿੰਟ ਹੋ ਗਏ ਸੀ ਡੈਥ ਹੋਈ।
ਠੀਕ ਹੈ ਜੀ। ਜਿਹੜਾ ਇੱਕ ਸਕੂਲ ਦੀ ਬੱਸ ਆ ਜਿਹੜੀ ਉਹ ਪਲਟੀ ਹੈ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਬੱਸ ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ। ਇਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ ਤੇ ਮੌਕੇ ਤੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ। 25-33 ਬੱਚੇ ਸੀ ਬਾਬਾ ਗਾਂਧਾ ਸਿੰਘ ਅਕੈਡਮੀ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟਣ ਕਾਰਨ ਥੱਲੇ ਆ ਗਏ, ਜਿਹਦੀ ਡੈਥ ਹੋ ਗਈ ਹੈ। ਉਹਦੀ ਡੈੱਡ ਬੋਡੀ ਇਸੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਉਣਗੇ ਅਸੀਂ
ਇਹ ਪਰਿਵਾਰ ਵੱਲੋਂ ਕੋਈ?
ਜੋ ਲਿਖਾਉਣਗੇ ਅਸੀਂ ਉਹੋ ਜਿਹੀ ਕਾਰਵਾਈ ਕਰਾਂਗੇ ਜੀ।